ਅੱਜ ਕੀ ਗੱਲ ਹੋ ਗਈ, ਲਾਈਵ ਚੱਲ ਨਹੀਂ ਰਿਹਾ ਯਾਰ। ਰਵੀ ਕੌਸ਼ਲ ਜੀ, ਹਾਂਜੀ ਬਾਬੂ, ਕੀ ਹਾਲ ਚਾਲ ਨੇ? ਹਾਲ ਚਾਲ ਬਹੁਤ ਵਧੀਆ ਜੀ। ਹੋਰ ਸੁਣਾਓ, ਠੀਕ ਠਾਕ ਹੋ? ਓਮ ਫਾਰਮ ਹਿੰਮਤਪੁਰਾ, ਹਾਂਜੀ, ਕਿਵੇਂ ਮੋਗੇ ਵਾਲੇ ਹੋ? ਠੀਕ ਠਾਕ ਹੋ? ਕਰਨਵੀਰ ਸਿੰਘ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਆ ਗਏ, ਲੇਟ ਹੋ ਗਏ ਥੋੜ੍ਹਾ ਜਿਹਾ, ਕਾਫੀ ਲੇਟ ਹੋ ਗਏ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਈ ਆਰ ਸੌਰਵ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਾਫੀ ਇੱਕ ਘੰਟਾ ਲੇਟ ਆ ਜੀ ਆਪਾਂ। ਹੋਰ ਸੁਣਾਓ, ਸਭ ਠੀਕ ਠਾਕ ਹੋ? Welcome ਸਾਰੇ ਸੱਜਣਾਂ ਦਾ। ਸਰਦਾਰ ਜੀ, ਮੈਂ ਨੈਕਸਟ ਮੰਥ ਆ ਰਿਹਾ ਇੰਡੀਆ। Welcome ਜੀ ਤੁਹਾਡਾ, ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ। ਤੁਹਾਨੂੰ ਮੈਂ ਜ਼ਰੂਰ ਮਿਲਣ ਆਊਂਗਾ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ। ਚਾਹ ਪਿਆ ਕੇ ਤੋਰਾਂਗੇ, ਦੁੱਧ ਪਿਆ ਕੇ ਤੋਰਾਂਗੇ। ਹੋਰ ਦੱਸੋ, ਜਦੋਂ ਮਰਜ਼ੀ ਆਓ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਹੋਰ ਸਾਰੇ ਸੱਜਣ ਬੇਲੀ ਸਭ ਘਰ ਪਰਿਵਾਰ ਠੀਕ ਨੇ? ਤੁਸੀਂ ਇੱਕ ਬਹੁਤ ਵਧੀਆ ਇਨਸਾਨ ਹੋ ਐਂਡ ਇੱਕ ਵਧੀਆ ਸੋਚ ਦੇ ਮਾਲਕ ਹੋ। ਚਲੋ ਦਾਤਾ ਮਿਹਰ ਕਰੇ, ਇਨਸਾਨ ਸਾਰੇ ਵਧੀਆ ਹੁੰਦੇ ਨੇ। ਹਾਂ, ਸੋਚ ਦਾ ਫਰਕ ਹੁੰਦਾ ਅਤੇ ਬਾਕੀ ਜਿਵੇਂ ਪਰਮਾਤਮਾ ਦੀ ਮੌਜ ਹੈ, ਕਿਸੇ ਨੂੰ ਰੱਖਦਾ ਉੱਥੇ ਹੀ ਰਹਿਣਾ ਪੈਂਦਾ ਹੈ ਨਾ। ਹੋਰ ਤੁਸੀਂ ਕਿਹੜੇ, ਮਤਲਬ ਪੰਜਾਬ ਦੇ ਵਿੱਚ ਕਿੱਥੋਂ ਦੇ ਰਹਿਣ ਵਾਲੇ ਹੋ? ਯਾਰ ਸੌਰਵ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਵੈਸੇ ਇੰਡੀਆ ਦੇ?
ਚਲੋ ਧੰਨਵਾਦ। ਸ਼ੁਰੂ ਦੇ ਵਿੱਚ ਮੈਨੂੰ ਬਹੁਤ ਗਲਤ ਬੋਲੇ ਲੋਕ। ਮੈਂ ਤਾਂ ਹੀ ਕਹਿਣਾ ਹੁੰਦਾ ਵੀ ਪਹਿਲਾਂ ਕਿਸੇ ਦੀ ਗੱਲ ਸੁਣ ਲਓ, ਠੀਕ ਹੈ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਫਿਰ ਜੋ ਮਰਜ਼ੀ ਕਹੋ, ਆਪਾਂ ਤਾਂ ਕੋਈ ਗਲਤ ਗੱਲ ਨਹੀਂ ਨਾ ਕਰਦੇ। ਸਤਿ ਸ਼੍ਰੀ ਅਕਾਲ ਜੀ ਅੰਕਲ ਜੀ। ਸਤਿ ਸ਼੍ਰੀ ਅਕਾਲ। ਮੈਂ ਹੁਸ਼ਿਆਰਪੁਰ ਦੁਆਬਾ ਏਰੀਆ, ਹੁਸ਼ਿਆਰਪੁਰ ਦਾ ਰਹਿਣ ਵਾਲਾ। ਕੋਈ ਗੱਲ ਨਹੀਂ ਜੀ, ਜੀ ਆਇਆਂ ਨੂੰ। ਹੁਸ਼ਿਆਰਪੁਰ ਮੇਰੇ ਮਿੱਤਰ ਹੈਗੇ ਜਮਾਂ ਖਾਸ ਹੁਸ਼ਿਆਰਪੁਰ। ਹੋਰ ਦੱਸੋ ਵਿਕਰਮ ਜੀ, ਹੋਰ ਸੁਣਾਓ, ਠੀਕ ਠਾਕ ਹੋ? ਮੈਂ ਸੀਨੀਅਰ ਪਲਾਂਟ ਇੰਜੀਨੀਅਰ ਹਾਂ, ਈਜੀਪੈਟ 'ਚ ਰਹਿੰਦਾ ਹਾਂ। ਇਹ ਕੀ ਹੈ? ਕਿਹੜੀ ਕੰਟਰੀ ਦੇ ਵਿੱਚ? ਓਕੇ ਓਕੇ, ਕੈਮੀਕਲ ਇੰਡਸਟਰੀ ਦੇ ਵਿੱਚ ਜੌਬ ਕਰਦੇ ਹੋ, ਵਧੀਆ ਗੱਲਬਾਤ ਹੈ। ਓਕੇ ਜੀ, ਓਕੇ। ਤਾਂ ਹੁਣੀ ਪਹਿਲਾਂ ਮੇਰੇ ਨਾਲ ਵੀਰ ਜੁੜਿਆ ਸੀਗਾ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਤੋਂ ਬਹੁਤ ਨੇ, ਰਣਜੀਤ ਸਿੰਘ ਹੁਸ਼ਿਆਰਪੁਰ ਤੋਂ ਨੇ, ਅਤੇ ਇੱਕ ਹੈਗੇ ਦਲਜੀਤ ਭਾਜੀ, ਉਹ ਆਪਣੇ ਮਿੱਤਰ ਨੇ, ਉਹ ਵੀ ਹੁਸ਼ਿਆਰਪੁਰ ਤੋਂ ਨੇ। ਕਾਫੀ ਨੇ ਹੁਸ਼ਿਆਰਪੁਰ ਤੋਂ। ਹੋਰ ਸੱਜਣੋ, ਕਿਹੜੇ ਕਿਹੜੇ ਲਾਈਵ ਦੇ ਵਿੱਚ ਜੁੜੇ ਹੋ? ਆ ਜਾਓ, ਕਰਦੇ ਹਾਂ ਗੱਲਾਂ ਬਾਤਾਂ। ਅੱਜ ਲੇਟ ਬਹੁਤ ਆ ਅਸੀਂ, ਵੈਸੇ ਪਹਿਲਾਂ ਲਾਈਵ ਹੋਣਾ ਸੀਗਾ, ਕੁਝ ਮੈਨੂੰ ਘਰ ਦੇ ਕੰਮ ਸੀਗੇ, ਉਹਦੇ ਕਰਕੇ ਕਈ ਦਿਨ ਲੇਟ ਆਪਾਂ ਲਾਈਵ ਆਈ ਨਹੀਂ ਹੈਗੇ। ਆਪਾਂ ਜੀ ਪੰਜਾਬ ਦੇ ਵਿੱਚ ਡਿਸਟ੍ਰਿਕਟ ਸੰਗਰੂਰ ਸੁਨਾਮ ਤੋਂ, ਡਿਸਟ੍ਰਿਕਟ ਸੰਗਰੂਰ ਸੁਨਾਮ ਤੋਂ। ਕੌਸ਼ਲ ਸਾਹਿਬ ਕਿੱਧਰ ਚਲੇ ਗਏ? ਚੌਵੀ ਸੱਜਣ ਹੋ ਗਏ ਲਾਈਵ ਦੇ ਵਿੱਚ। ਹੋਰ ਮਿੱਤਰੋ, ਸਭ ਦੇ ਘਰੇ ਸੁੱਖ ਸ਼ਾਂਤੀ ਹੈ, ਠੀਕ ਠਾਕ ਹੋ? ਅੱਜ ਬਾਰਿਸ਼ ਕਿੱਥੇ ਕਿੱਥੇ ਹੋ ਗਈ, ਪਹਿਲਾਂ ਤਾਂ ਇਹ ਦੱਸੋ।
ਸਰਦਾਰ ਜੀ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਹਮੇਸ਼ਾ ਇੱਦਾਂ ਹੀ। ਚਲੋ ਬਾਬਾ ਮਿਹਰ ਕਰੇ, ਤੁਹਾਡੀਆਂ ਦੁਆਵਾਂ ਸਦਕਾ ਹਨਾ, ਜਿਉਂਦੇ ਵਸਦੇ ਰਹੋ। ਅੱਜ ਮੈਂ ਕਾਫੀ ਲੇਟ ਹੋ ਗਿਆ ਲਾਈਵ ਦੇ ਵਿੱਚ ਹਨਾ, ਸੱਜਣ ਘੱਟ ਆਉਣਗੇ। ਹਾਂਜੀ ਮਿੱਤਰੋ, ਹੋਰ ਕੌਣ ਕੌਣ ਲਾਈਵ ਦੇਖ ਰਿਹਾ ਹੈ? ਯਾਰ ਸੌਰਵ, ਇੰਜੀਨੀਅਰ ਸੌਰਵ ਦੇਖ ਰਿਹਾ। ਹੋਰ ਜੀ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ, ਆਪਣੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਜੁਆਇਨ ਕਰ ਲਓ। ਇਹ ਸੱਜਣ ਲੱਗੇ ਦੇਖਣਾ। ਆਜੋ ਆਜੋ, ਕਰੋ ਕਮੈਂਟ। ਬਾਕੀ ਕੌਣ ਦੇਖ ਰਹੇ ਹੋ? ਲਾਈਕ ਕਿੰਨੇ ਸੱਜਣਾ ਨੇ ਕਰ ਦਿੱਤਾ ਬਾਈ? ਲਾਈਕ ਵਾਲਾ ਬਟਨ ਬਹੁਤ ਘੱਟ ਦੱਬਦੇ ਨੇ। ਅੱਜ ਤਾਂ ਕਾਫੀ ਲੇਟ ਆਪਾਂ। ਸਭ ਗੁਰੂ ਸੁਰਤ ਤਿੰਨ ਚੇਲਾ। ਹਾਂਜੀ ਬਾਬਿਓ, ਠੀਕ ਠਾਕ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਸਿਹਤਾਂ ਕਾਇਮ ਆ ਤੁਹਾਡੀਆਂ? ਮਾਲਕ ਕੀ ਮਿਹਰ ਹੈ ਜੀ, ਮਾਲਕ ਦੀ ਮਿਹਰ ਹੀ ਚਾਹੀਦੀ ਹੈ ਜੀ, ਉਹਦੇ ਨਾਲ ਗੱਡੀ ਚੱਲਦੀ ਹੈ ਆਪਣੀ ਤਾਂ।
ਹੋਰ ਕੰਮਕਾਰ ਕਿੱਦਾਂ ਚੱਲ ਰਿਹਾ ਤੁਹਾਡਾ? ਕੰਮਕਾਰ ਵਧੀਆ ਚੱਲਦਾ ਤੁਹਾਡਾ ਜੀ? ਅੰਕਿਤ ਜੈਨ, ਬਾਬਾ ਜੀ ਸਤਿ ਸ੍ਰੀ ਅਕਾਲ, ਮਲੇਰਕੋਟਲਾ ਤੋਂ। ਜਾਣ ਗਏ ਜੀ ਤੁਸੀਂ, ਪਹਿਲਾਂ ਵੀ ਆਉਂਦੇ ਹੋ ਲਾਈਵ ਦੇ ਵਿੱਚ। ਅੰਕਿਤ ਜੈਨ ਜੀ ਮਲੇਰਕੋਟਲਾ ਤੋਂ, ਬਹੁਤ ਵਧੀਆ ਜੀ, ਵਧੀਆ ਹੀ ਚਾਹੀਦਾ ਮਾਲ ਮਾਲਕੋ, ਵਧੀਆ ਚੱਲੂਗਾ ਤਾਂ ਆਪਾਂ ਵਧੀਆ ਹਨਾ। ਹਰਪਾਲ ਸਿੰਘ ਅਮਾਨਾ ਖਾਨ, ਸਤਿ ਸ੍ਰੀ ਅਕਾਲ ਜੀ ਹਰਪਾਲ ਜੀ, ਕੀ ਹਾਲ ਚਾਲ ਨੇ? ਲਾਈਵ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ। ਚੈਨਲ ਨੂੰ ਸਪੋਰਟ ਕਰੋ ਬਾਈ ਸਾਰੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੱਤੇ ਬੰਦੇ ਰਹਿ ਗਏ। ਹਾਂਜੀ, ਕੌਣ ਕੌਣ ਦੇਖ ਰਿਹਾ ਲਾਈਵ? ਅੱਠ ਹੋ ਗਏ। ਤੇਰਾ ਤੁਝਕੋ ਸਭ ਤੇ ਕਿਆ ਲਾਗੇ ਮੇਰਾ, ਮੇਰਾ ਮੁਝ ਮੇਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ। ਅੱਜ ਤਾਂ ਥੱਕੇ ਪਏ ਹਾਂ। ਵਧੀਆ ਸਾਰਾ ਕੁਝ ਉਸੇ ਦੀ ਹੈ ਜੀ। ਬੰਦਾ ਮੈਂ ਮੇਰੀ ਦੇ ਚੱਕਰ 'ਚ ਪਿਆ ਰਹਿੰਦਾ ਵੀ ਮੇਰਾ ਹੈ, ਮੇਰਾ। ਜਦੋਂ ਇੰਨੀ ਗੱਲ ਸਮਝ ਆ ਗਈ, ਜੀਵਨ ਸੌਖਾ ਹੋ ਜਾਊਗਾ।
ਮੈਂ ਤਾਂ ਲੋਕਾਂ ਨੂੰ ਹਸਾ ਦਿੰਦਾ ਯਾਰ, ਤੁਸੀਂ ਕਹਿੰਦੇ ਕਦੇ ਹੱਸ ਵੀ ਲਿਆ ਕਰੋ, ਆਪਾਂ ਤਾਂ ਗਰਦ ਕੱਢੀ ਰੱਖਦੇ ਆ ਸੱਜਣਾ। ਕਦੇ ਗੱਲ ਕਰਕੇ ਦੇਖਿਓ, ਬੱਖੀਆਂ ਦੁਖਣ ਲੱਗ ਜਾਣਗੀਆਂ, ਇੰਨੇ ਹਸਾਈਦੇ ਆ। ਹੋਰ ਸੁਣਾਓ ਰਾਜ ਜੀ? ਆਪਾਂ ਤਾਂ ਭਰਾਵਾ ਹੱਸਦੇ ਰਹਿੰਦੇ ਆ। ਤੁਸੀਂ ਸੁਣਾਓ, ਕਿੱਦਾਂ ਹੱਸਦੇ ਹੋ? ਕਹਿੰਦਾ ਕਦੇ ਹੱਸ ਵੀ ਲਿਆ ਕਰੋ ਸੱਜਣਾ, ਆਪਾਂ ਤਾਂ ਰੋਜ਼ ਹੀ ਹੱਸਦੇ ਆ। ਬਾਕੀ ਸਾਇਲੈਂਟ ਹੋਏ ਬੈਠੇ ਨੇ। ਤਾਂ ਭਾਈ ਬਹੁਤ ਲੇਟ ਹੋ ਗਏ ਸੀਗੇ। ਹਾਂਜੀ, ਕਰੋ ਕਰੋ, ਕਮੈਂਟ ਕਰੋ। ਪੰਜ ਦਸ ਵੀਹ ਮਿੰਟ ਹੋਰ ਲਾਉਣੇ ਬਸ। ਸਮਾਨ ਰੇ ਵਜੂਟ क्या लिखा है?
ਸਮਾਨ ਰੇ, झूठ मत बोलो, खुदा के पास जाना है। ना हाथी है ना घोड़ा है, वहाँ पैदल ही जाना है। साजन, ओके ओके, साजन के पास जाना है। ਓਕੇ, ਇਹ ਅਲੱਗ ਬਾਅਦ ਦੇ ਵਿੱਚ ਭੇਜਤਾ। ਚਲੋ ਠੀਕ ਆ ਮਿੱਤਰੋ, ਕੱਲ੍ਹ ਨੂੰ ਕਰਾਂਗੇ ਗੱਲਬਾਤ, ਅੱਜ ਤਾਂ ਲੇਟ ਹੋ ਗਏ ਆਪਾਂ ਨਾ।